लोक हित लोका दी आवाज Thank you for watching. ਕਿਹੜਾ ਪਿੰਡ ਦਾ ਪਿੰਡ ਮੈਦੀਤ ਦਾ ਤੇ ਕੀ ਕਹਿਣਾ ਚਾਹੋਗੇ ਆ ਵਿਆਹ ਦਾ ਸਾਡਾ ਆ ਵਿਆਹ ਜਿਹੜੇ ਮਦਦ ਕੀਤੀ ਜਾਵੇ ਮੇਰੇ ਮੰਮੀ ਹੁਣਾਂ ਦੀ ਮੇਰੇ ਪਾਪਾ ਸਿੱਟੇ ਨਹੀਂ ਇਹ ਤੇ ਅਸੀਂ ਬਹੁਤ ਗਰੀਬ ਆ ਛੰਨ ਪਾ ਕੇ ਗੁਜ਼ਾਰਾ ਕਰਦੇ ਤਾ ਕਿੰਨੀ ਤਰੀਕ ਦਾ ਵਿਆਹ ਰੱਖਿਆ ਹਾਂਜੀ 15 ਤਰੀਕ ਨੂੰ ਮੇਲਾ ਤੇ 16 ਨੂੰ ਹੋਇਆ ਤਾਂ ਕਿੰਨੇ ਭੈਣ ਭਰਾ ਜੀ ਅਸੀਂ ਤਿੰਨ ਪੈ ਦੋ ਭੈਣਾਂ ਇੱਕ ਭਰਾ ਅਸੀਂ ਤੁਜੀ ਭੈਣ ਵੀ ਆਉਣ ਵਾਲੀ ਹਾਂਜੀ ਉਹ ਵੀ ਮੇਰੇ ਵਰਗੀ ਮੇਰੇ ਜੱਡੀ ਤੇ ਕਰਦਕ ਜਾਰਾ ਕਿਤਾਂ ਜਾਲਾ ਕਰਦਕ ਜਾਰਾ ਮੰਮੀ ਦਿਹਾੜੀ ਧੂੜੀ ਕਰਦੇ ਆ ਤੇ ਫੇਰ ਤੇ ਇਸ ਕਰਕੇ ਮੈਂ ਦਿੱਤੀ ਜਾਵੇ ਮੰਮਾ ਨਾਲ ਜਿਸ ਤਰ੍ਹਾਂ ਦਾ ਵਿਆਹ ਰੱਖਿਆ ਗਿਆ ਹੈ ਆਈਟਮ ਮੇਰੇ 15 ਤਰੀਕ ਤੱਕ ਤੇ 15 ਤਰੀਕ ਨੂੰ ਤੇ ਵਿਆਹ ਆ ਹਾਂਜੀ ਵਿਆਹ ਵਾਲਾ ਮਾਹੌਲ ਹੀ ਨਹੀਂ ਕੋਈ ਹੈਗਾ ਵੀਰੇ ਅੱਛਾ ਤੁਸੀਂ ਦੇਖ ਸਕਦੇ ਹੋ ਕੋਈ ਵੀ ਇਹੋ ਜਿਹੀ ਜਿਹਾ ਜਰਾਂ ਨੂੰ ਨਹੀਂ ਹੋ ਮਲਦੀ ਹਾਂਜੀ ਨਹੀਂ ਕਰਦੇ ਉਹਨਾਂ ਨੇ ਕਿਹਾ ਸੀ ਕਿ ਉਹ ਤੁਹਾਨੂੰ ਕਦੇ ਨਹੀਂ ਕੋਈ ਕਰਦਾ ਮੁੰਡੇ ਵਾਲੇ ਕੋਈ ਨਹੀਂ ਉਹਨਾਂ ਨੇ ਹੀ ਕਿਹਾ ਹੈ ਕੋਈ ਨੰਬਰ ਤਾਂ ਕਰਦਾ ਤੇ ਕੀ ਇਹਦੇ ਸਵਾਲ ਕੀ ਅਪੀਲ ਕਰੋਗੇ ਦਾਨੀ ਜੀ ਇਹ ਹੀ ਕਹਾਂਗੇ ਕਿ ਮੇਰੇ ਮੰਮਾ ਨੇ ਦੀ ਮਦਦ ਕੀਤੀ ਜਾਵੇ ਹੂੰ ਤੇ ਕੱਲਾ ਸਿਰਫ ਵਿਆਹੀ ਹਾਂਜੀ ਵਿਆਹ ਕੀਤਾ ਜਾਵੇ ਮੰਨ ਲਓ ਕਿ ਜੇਕਰ ਤੁਹਾਡਾ ਕਿਸੇ ਨੇ ਸੰਪਰਕ ਕਰਨਾ ਹੋਵੇ ਤਾਂ ਤੁਹਾਡਾ ਕੋਈ ਫੋਨ ਨੰਬਰ ਆ ਫੋਨ ਨੰਬਰ 98788 ਹਾਂਜੀ 3939 ਇੱਕ ਵਾਰੀ ਦੁਬਾਰਾ ਰੀਪੀਟ ਕਰ ਦਿਓ 98788 3939 ਇੱਕ ਵਾਰੀ ਆਦਾ ਜਿਹੜਾ ਤੇ ਦੁਬਾਰਾ ਪਿੰਡ ਦੱਸੋ

ਕਿੰਨੇ ਕੜਾਈ ਤੁਹਾਡਾ ਮੈਦੀਪੁਰ ਠੀਕ ਪਤੀ ਘਟੇ ਨੂੰ ਕੀ ਆ ਦੇਖੀ ਗੱਲ ਬਾਤ ਸਾਰੀ ਉਹਨੂੰ ਮੇਰੇ ਅਟੈਕ ਹੋ ਗਿਆ ਹੈ ਤੇ ਬੱਚੇ ਛੋਟੇ ਸੀ ਜਦੋਂ ਦੀ ਡੈਥ ਹੋਈ ਉਹਨਾਂ ਦੀ ਅੱਛਾ ਤੇ ਹੁਣ ਵੀ ਬੱਚੇ ਜਵਾਨ ਹੋਏ ਕੁੜੀਆਂ ਵੀ ਲੋਵੇਂ ਵੀਰੇ ਇੱਕੋ ਜਿਹਾ ਤੇ ਵੀ ਆਪਣੇ ਬੇਟੀ ਦਾ ਵਿਆਹ ਕਰਨਾ ਵੱਡੀ ਆ ਤੇ ਛੋਟੀ ਆ ਤੇ ਮੈਂ ਇਹੋ ਹੱਥ ਜੋੜ ਕੇ ਵੀਰਾਂ ਨੂੰ ਕਹਿੰਨੀ ਆ ਕਿ ਮੇਰੀ ਮਦਦ ਕਰਿਓ ਵਿਆਹ ਵੀ ਮੈਂ ਧਰ ਬੈਠੀ ਆ ਤੇ ਪੈਹਾ ਨਹੀਂ ਕੇ ਬਾਤ ਸਮਝ ਬੰਨ ਲਿਆ ਤੇ 15 ਤਰੀਕ ਦਾ ਵਿਆਹ ਹੈ ਵੀਰੇ 15 ਫਰਵਰੀ ਦਾ ਹਾਂਜੀ ਪੇਸੇ ਜਿਹੜੀ ਹੈ ਪਹਿਲੀ ਤਰੀਕਾ ਨਾਲ ਹਾਂਜੀ ਅੱਜ ਪਹਿਲੀ ਵੀਰੇ ਤੇ 15 ਤਰੀਕ ਦਾ ਵਿਆਹ ਹੈ ਤੇ ਮੈਂ ਆਨੀ ਆ ਫਿਰ ਦਾਨੀ ਮੀਰਾ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦੀ ਕਿ ਵੀਰ ਲਈ ਮਦਦ ਕੀਤੀ ਜਾਵੇ ਕਿ ਮੈਂ ਆਪਣੀ ਬੇਟੀ ਬੂਆ ਠਾ ਸਕਾਂ ਬੱਚਾ ਛੋਟਾ ਹੈ ਤੇ ਕੋਈ ਅਜੇ ਪੈਸੇ ਤੇ ਲੇ ਦੀ ਕੋ ਗੱਲ ਨਹੀਂ ਮੇਰੇ ਬੰਨ ਦੇ ਤੇ ਤੁਹਾਨੂੰ ਪਤਾ ਕੋ ਰਿਸ਼ਤੇਦਾਰ ਵੀ ਨਹੀਂ ਬਾਹ ਪੜਨਦੇ ਆ ਕੋ ਪਿੰਡ ਲੈਣੇ ਨੇ ਦੀਦੀ ਗੱਲ ਕੀਤੀ ਕੀਤੇ ਵੀਰੇ ਕੋਈ ਗੱਲ ਨਹੀਂ ਸੁਣਦਾ ਹਾਂਜੀ ਤੇ ਕੀ ਹੁਣ ਤੁਹਾਡੀ ਕੀ ਬੇਨਤੀ ਕਰੋਗੇ ਦਾਨੀ ਵੀਰਾਂ ਮੈਂ ਇਹੋ ਬੇਨਤੀ ਕਰਦੀ ਵੀਰਾਂ ਨੂੰ ਵੀ ਮੇਰੀ ਜਿੰਨੇ ਜੋਗੇ ਹੈਗੇ ਮੇਰੀ ਹੈਲਪ ਕਰੋ ਹੱਥ ਜੋੜ ਕੇ ਮੈਂ ਬੇਨਤੀ ਕਰਦੀ ਮੇਰੀ ਵੀਰੇ ਜਰੂਰ ਮਦਦ ਕਰੋ ਵਾਦ ਤੋਂ ਵਾਦ ਵੀ ਜਿੰਨੇ ਜੋਗੇ ਹੈਗੇ ਜੋ ਤੇ 15 ਫਰਵਰੀ ਨੂੰ ਮੇਲਾ ਹਾਂਜੀ ਤੇ 16 ਨੂੰ ਬਰਾਤ ਕੋਲ ਨੂੰ ਬਰਾਤਾ ਹਾਂਜੀ ਵੀਰੇ ਇਹ ਮੰਨ ਲਓ ਕਿ 15-16 ਜਹ ਰਹਿ ਗਿਆ ਜੀ ਹਾਂਜੀ ਤੇ ਘਰ ਦੇ ਵਿੱਚ ਕੁਝ ਨਹੀਂ ਹੈਗਾ ਵੀਰੇ ਕੋਈ ਵਿਆਹ ਵਾਲਾ ਕੰਮ ਨਹੀਂ ਨਹੀਂ ਅਜੇ ਵੀਰੇ ਕੋਈ ਨਹੀਂ ਆ ਤੋ ਹੀ ਵੇਖਣੇ ਦਾ ਇਹ ਜੋ ਚਾਨ ਪਾ ਕੇ ਬੈਠੇ ਹੋਏ ਨੇ ਕੋਈ ਅਜੇ ਇਹੋ ਜੀ ਗੱਲ ਨਹੀਂ ਬਣਦੀ ਕਿਤੇ ਵੀਰੇ ਮੇਰੀ ਮਦਦ ਕੀਤੀ ਜਾਵੇ जोड ਕੇ ਬੇਨਤੀ ਕਰਦੀ ਹਾਂ ਕਿ ਜਿੱਥੋਂ ਤੱਕ ਵੀ ਮੇਰੀ ਵੀਡੀਓ ਪਹੁੰਚਦੀ ਮੇਰੀ ਬੇਟੀ ਬੂਏ ਠਾਈ ਜਾਵੇ ਮਦਾਨੀ ਵੀਰਾਂ ਗੜੀ ਇਹੋ ਹੱਥ ਜੋੜ ਕੇ ਬੇਨਤੀ ਕਰਦੀ ਮੇਰੀ ਮਦਦਤ ਕਰੋ ਇਹ ਪਰਵਾਰ ਬਹੁਤ ਗਰੀਬ ਆ ਬੱਚੀ ਆ ਇਹਦੇ ਪਿਤਾ ਜੀ ਸਿਰ ਤੇ ਹੈ ਨਹੀਂ ਸਾਰੇ ਸੱਜਣੇ ਇਹਦੇ ਨਾਲ ਕੇ ਮਤ ਕਰਨ ਦੇ ਜਿਹੜੇ ਜੋ ਵੀ ਵੀਡੀਓ ਸ਼ੇਅਰ ਕਰਦਾ ਇਹਨਾਂ ਬੱਚਿਆਂ ਦੀ ਮਤ ਕਰੋ ਗਰੀਬ ਨੇ ਸਨ ਵਿੱਚ ਰਹਿ ਰਹੇ ਨੇ ਬਾਪ ਹੋਵੇ ਜ਼ਿੰਮੇਵਾਰੀਆਂ ਸਾਰੀਆਂ ਨਭਾਉਂਦਾ ਬਾਪ ਸਿਰ ਤੇ ਨਹੀਂ ਹੈਗਾ ਇਸ ਕਰਕੇ ਇਹ ਵੀਡੀਓ ਸ਼ੇਅਰ ਕਰ ਰਹੇ ਨੇ ਬੱਚਾ ਰਿਸ਼ਤੇਦਾਰ ਆ ਕਿ ਲੱਗੇ ਇੰਡੀਆ ਨੇ ਆਪਣੇ ਗਵਾਂਢੀ ਨੇ ਅਛਾ ਗਵਾਂਢੀ ਹਾਂਜੀ ਤੇ ਸਾਰੇ ਹੱਲਪ ਕਰਨੇ ਨੇ ਜਿਤਨਾ ਵੀ ਕਹਦੇ ਘਰ ਦੇ ਹਾਲਾਤ ਹੋੜੇ ਮੰਦੇ ਆ ਤੇ ਕਿਸ ਤਰ੍ਹਾਂ ਘਰ ਦਾ ਗੁਜ਼ਾਰਾ ਚੱਲਦਾ ਇਹਨਾਂ ਦਾ ਗੁਜ਼ਾਰਾ ਤੇ ਇਦਾਂ ਆ ਵੀ ਮਿਹਨਤ ਮਜ਼ਦੂਰੀ ਆਪ ਹੀ ਕਰਦੇ ਨੇ ਆ ਤੇ ਆ ਬੀਬੀ ਵੀ ਕਿਆ ਕਰਦੀ ਐ ਤੇ ਮਾਤਾ ਜੀ ਵੀ ਤੇ ਜਵਾਨ ਕੁੜੀਆਂ ਜਿਤਨਾ ਕੰਦ ਵੀ ਕੋਈ ਨਹੀਂ ਹੈਗੀ ਕੋਈ ਗਾ ਕੋਈ ਹਾਰਿਆ ਨਹੀਂ ਜੀ ਨਾ ਕੰਦ ਆ ਨਾ ਖੋਲਾ ਸੰਭਾਈ ਹੈ ਸ੍ਰੀ ਬਾਪਨੇ ਰੋਟੀ ਪਾਣਾ ਕਰਦੇ ਤੇ ਬੱਚੀਆਂ ਬੱਚੇ ਜਿਹੜੇ ਸ਼ੁਕਰ ਤੋਰਨੇ ਪੈਂਦੇ ਨੇ ਜੀ ਹਾਂਜੀ ਤੇ ਫਿਰ ਹਾਲੇ ਦੀ ਮਤ ਕਰੋ ਜਿੱਲੀ ਵੀ ਹੁੰਦੀ ਆ ਇਹ ਬੱਚੇ ਆਪਣੇ ਘਰੇ ਜਾਣ ਜਰੂਰ ਪੂਰ ਦੀ ਕਿਰਪਾ ਹੋਵੇ ਸਾਰੇ ਵਾਅਦੇ ਵਾਦੇ ਨਾਲ ਦੀ ਮਤ ਕਰੋ ਜੀ